ਸਤਿ ਸ੍ਰੀ ਅਕਾਲ ਦੋਸਤੋ। ਕੱਲ ਊਨਾ ਦੇ ਨਜ਼ਦੀਕ ਬਰਨੋਹ ਦੀ ਧਰਤੀ ਤੇ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ, ਇੱਕ ਵਿਸ਼ਾਲ ਦੰਗਲ ਮੇਲਾ ਕਰਾਇਆ ਗਿਆ ਤੇ ਉੱਥੋਂ ਦੀਆਂ ਦੋ ਝੰਡੀ ਦੀਆਂ ਕੁਸ਼ਤੀਆਂ ਦੀ ਅੱਜ ਆਪਾਂ ਰਿਵਿਊ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰਾਂ ਦੇ, ਭਰਾਵਾਂ ਦੇ, ਦੋਸਤਾਂ, ਸੱਜਣਾ, ਮਿੱਤਰਾਂ ਦੇ ਪਿਛਲੇ ਹਫਤੇ ਕਮੈਂਟਸ ਆਏ ਸੀਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਇਸੇ ਤਰ੍ਹਾਂ ਚੈਨਲ ਤੇ ਜੁੜੇ ਰਹੋ, ਇਸੇ ਤਰ੍ਹਾਂ ਪਿਆਰ ਬਖਸ਼ਦੇ ਰਹੋ। ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ। ਹੁਣ ਉਹਨਾਂ ਦੇ ਨਾਮ ਨੇ ਵੀਰਾਂ ਦੇ। ਰਮੇਸ਼ ਰੈਸਲਰ ਜੀ, ਇਹ ਹਿਮਾਚਲ ਤੋਂ ਨੇ, ਇਹ ਮੇਰਾ ਬਹੁਤ ਪੱਕਾ ਸੱਚਾ ਤੇ ਪਿਆਰਾ ਭਰਾ ਹੈ। ਔਰ ਸਵਪਨਿਲ ਬਵਾਲੇ, ਇਹ ਮਹਾਰਾਸ਼ਟਰ ਤੋਂ ਨੇ। ਸੋ ਨੰਬਰ 3 ਸਤੀਸ਼ ਗੁੱਜਰ ਜੀ ਨੇ, ਰਮਿੰਦਰ ਕੁਮਾਰ ਜੀ ਔਰ ਨਰਿੰਦਰ ਸ਼ਰਮਾ ਜੀ ਔਰ ਰਮਨਜੀਤ ਸਿੰਘ, ਅਰੁਣ ਪਠਾਨੀਆ, ਸੰਦੀਪ ਰਾਣਾ, ਭਗਤ ਰਾਮ, ਜਨਕ ਸਿੰਘ ਜੀ। ਸੋ ਦੋਸਤੋ, ਜਿਨ੍ਹਾਂ ਦੋਸਤਾਂ ਦੇ ਇਹ ਕਮੈਂਟਸ ਵਧੀਆ ਆਏ, ਉਹਨਾਂ ਦਾ ਸਕਰੀਨ ਤੇ ਮੈਂ ਧੰਨਵਾਦ ਕਰਦਾ। ਸੋ ਬਾਕੀ ਜਿਨ੍ਹਾਂ ਵੀਰਾਂ ਦੇ ਨਾਮ ਰਹਿ ਗਏ, ਕਈ ਵਾਰੀ ਗਲਤੀ ਨਾਲ ਰਹਿ ਜਾਂਦੇ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਵੀਰਾਂ ਨੇ ਲਾਈਕ ਕੀਤਾ, ਉਹਨਾਂ ਦਾ ਵੀ ਬਹੁਤ ਮਿਹਰਬਾਨੀ। ਜਿਨ੍ਹਾਂ ਨੇ ਵੀਡੀਓਜ਼ ਦੇਖੀ, ਕਮੈਂਟਸ ਨਹੀਂ ਕੀਤੇ, ਉਹਨਾਂ ਦਾ ਵੀ ਬਹੁਤ ਸ਼ੁਕਰਾਨਾ, ਕਿਉਂਕਿ ਉਹ ਸਾਰੇ ਸਾਇਲੈਂਟ ਹੁੰਦੇ ਨੇ, ਕੁਝ ਬੰਦੇ ਕਮੈਂਟਸ ਕਰ ਜਾਂਦੇ ਨੇ, ਸਾਰੇ ਨਹੀਂ ਕਰਦੇ। ਹੁਣ ਤੁਸੀਂ ਦੇਖੋ ਕੁਸ਼ਤੀ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਸਾਥ ਦੋ ਕੁਸ਼ਤੀਆਂ ਦਾ ਰਿਵਿਊ ਕਰਾਉਣਾ ਹੈ। ਬਰਨੋਹ ਦੀ ਧਰਤੀ ਊਨਾ ਹਿਮਾਚਲ ਦੇ ਵਿੱਚ ਇੱਕ ਵਿਸ਼ਾਲ ਦੰਗਲ ਮੇਲਾ ਹੋਇਆ ਔਰ ਬਹੁਤ ਹੀ ਸ਼ਾਨਦਾਰ ਦੰਗਲ ਸੀਗਾ। ਇਹ ਦੰਗਲ ਕੱਲ ਹੋਇਆ। ਸੋ ਦੋਸਤੋ, ਬਹੁਤ ਵਧੀਆ ਝੰਡੀ ਦੀਆਂ ਜਿਹੜੀਆਂ ਦੋ ਕੁਸ਼ਤੀਆਂ ਹੋਈਆਂ, ਉਹਨਾਂ ਦਾ ਰਿਵਿਊ ਕਰਨਾ ਹੈ। ਇੱਕ ਕੁਸ਼ਤੀ ਸੀ jonty gujjar ਔਰ ਰਾਮਧਨ ਦੇ ਵਿਚਕਾਰ। ਜੀ ਹਾਂ, ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਕਿ jonty gujjar ਮੇਰਾ ਫੇਵਰੇਟ ਹੀਰੋ ਹੈ, ਫੇਵਰੇਟ ਪਹਿਲਵਾਨ ਹੈ ਔਰ ਰਾਮਧਨ ਜਿਹੜਾ ਕਿ ਹੌਲੀ ਹੌਲੀ ਉੱਪਰ ਨੂੰ ਜਾ ਰਿਹਾ। ਸੋ ਉਹ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਕੁਛ ਕੁਸ਼ਤੀਆਂ ਉਹਨੇ ਵਧੀਆ ਦਿਖਾਈਆਂ ਨੇ। ਆਉਣ ਵਾਲੇ ਸਮੇਂ 'ਚ ਲੋਕਾਂ ਦੇ ਵਿੱਚ ਪਹਿਚਾਣ ਬਣਾ ਜੂਗਾ ਔਰ ਲੋਕਾਂ ਨੂੰ ਪਤਾ ਲੱਗ ਜੂਗਾ, ਲੋਕਾਂ ਦੀ ਜ਼ੁਬਾਨ ਤੇ ਰਾਮਧਨ ਨਾਮ ਚੜ੍ਹ ਜੂਗਾ। ਇਹ ਜਿਹੜੀ ਕੁਸ਼ਤੀ ਦੇਖ ਰਹੇ ਹੋ ਤੁਸੀਂ, ਇਹ ਰਾਮਧਨ ਔਰ jonty gujjar ਦੇ ਵਿਚਕਾਰ ਹੋਈ ਕੁਸ਼ਤੀ। ਐਨ ਇੱਕ ਨੰਬਰ ਵਧੀਆ ਕੁਸ਼ਤੀ ਸੀ, ਕਾਂਟਾ ਕੁਸ਼ਤੀ, ਬਰਾਬਰ ਦੇ ਮੱਲ ਔਰ ਵਧੀਆ ਕੁਸ਼ਤੀ ਦਾ ਇਹਨਾਂ ਨੇ ਪ੍ਰਦਰਸ਼ਨ ਕਰਿਆ, ਵਧੀਆ ਕੁਸ਼ਤੀ ਦਾ ਮੁਜ਼ਾਹਰਾ ਕਰਿਆ। ਸੋ ਦੋਸਤੋ, ਕੁਸ਼ਤੀ ਦੇ ਵਿੱਚ ਇਹੀ ਹੁੰਦਾ ਕਿ ਕੋਈ ਵੀ ਕੁਸ਼ਤੀ ਦੇ ਵਿੱਚ ਜਿਹਦੇ ਵਿੱਚ ਦਰਸ਼ਕਾਂ ਨੂੰ ਆਨੰਦ ਆਵੇ। ਜੇ ਆਨੰਦ ਹੀ ਨਹੀਂ ਆਉਣਾ ਤਾਂ ਉਹ ਕੁਸ਼ਤੀ ਭਾਵੇਂ ਜਿੱਡੇ ਮਰਜ਼ੀ ਇੰਡੀਆ ਦੇ ਰੁਸਤਮੇ ਹਿੰਦ ਲੈ ਆਓ, ਜੇ ਆਨੰਦ ਨਹੀਂ ਆਉਣਾ, ਦਾਅ ਪੇਚ ਨਹੀਂ ਲੱਗਣਾ, ਚੁੱਕ ਚੁੱਕ ਕੇ ਧਰਤੀ ਤੇ ਨਹੀਂ ਮਾਰਨਾ, ਜੇ ਉਹਨੇ ਆਪਣਾ ਡਿਫੈਂਸ ਨਹੀਂ ਕਰਨਾ ਤਾਂ ਐਵੇਂ ਸਿੰਘਾਂ 'ਚ ਸਿੰਘ ਫਸਾ ਕੇ ਜਿਵੇਂ ਝੋਟੇ ਖੜੇ ਰਹਿੰਦੇ ਨੇ, ਇਹ ਸਾਨ੍ਹਾਂ ਵਾਲਾ ਭੇੜ ਐਦਾਂ ਨਹੀਂ ਮਜ਼ਾ ਆਉਂਦਾ। ਢੱਠਿਆਂ ਵਾਲਾ ਭੇੜ ਹੋਣਾ ਚਾਹੀਦਾ ਜਿਹਦੇ ਵਿੱਚ ਸਿੰਘ ਟੁੱਟ ਜੇ, ਭਾਵੇਂ ਕੁਛ ਵੀ ਹੋ ਜੇ। ਸੋ ਦੋਸਤੋ, ਇਹ ਕੁਸ਼ਤੀ ਤੁਹਾਨੂੰ ਪਤਾ ਕਿ jonty gujjar ਤਾਂ ਕੁਸ਼ਤੀ ਸਲੋ ਖੇਡਦੇ ਹੀ ਨਹੀਂ ਤੇ ਇਹ ਰਾਮਧਨ ਬਹੁਤ ਵਧੀਆ, ਬਹੁਤ ਵਧੀਆ ਮੱਲ ਹੈ। ਪਿੱਛੇ ਜੇ ਇੱਕ ਕੁਸ਼ਤੀ ਹੋਈ ਸੀ ਆਪਣਾ ਜੰਮੂ ਦੇ ਵਿੱਚ, ਉੱਥੇ ਇਹਨੇ ਬਨੀਆ ਜੰਮੂ ਨੂੰ ਬਹੁਤ ਪਰੇਸ਼ਾਨ ਹੈਰਾਨ ਕਰਿਆ ਸੀ ਔਰ ਉਹਨੂੰ ਚਿੱਤ ਵੀ ਕਰਤਾ ਸੀਗਾ ਆਪਣੀ ਚੁਸਤੀ ਫੁਰਤੀ ਦੇ ਆਧਾਰ 'ਤੇ। ਸੋ ਬਹੁਤ ਵਧੀਆ। ਪਰ ਇਹ ਕੁਸ਼ਤੀ ਜਦੋਂ ਆਰੰਭ ਹੁੰਦੀ ਹੈ, ਇੱਕ ਦੂਜੇ 'ਤੇ ਚੱਲਦੀ ਹੈ ਆਪੋ ਆਪਣੀ ਕਾਰਵਾਈ, ਤਾਂ ਕੁਛ ਸਮਾਂ ਕੁਸ਼ਤੀ ਬਹੁਤ ਵਧੀਆ ਚੱਲੀ, ਦੋਨਾਂ ਨੇ ਵਧੀਆ ਡਿਫੈਂਸ ਕਰੇ। ਪਰ jonty gujjar ਤੁਹਾਨੂੰ ਪਤਾ ਹੀ ਕਿ ਅੱਜ ਦਾ ਸਿਤਾਰਾ ਬਣ ਚੁੱਕਿਆ, ਉਹ ਥੋੜ੍ਹਾ ਥੋੜ੍ਹਾ ਹੈਵੀ ਹੁੰਦਾ ਹੁੰਦਾ ਹੋਣ ਲੱਗ ਗਿਆ। 5 ਮਿੰਟ ਤੋਂ ਬਾਅਦ ਉਹ ਪੂਰਾ ਹੈਵੀ ਹੋ ਗਿਆ ਔਰ ਸੋ ਉਹਨੇ ਬੜੇ ਆਰਾਮ ਨਾਲ, ਜੌਂਟੀ ਨੇ ਬਹੁਤ ਵਧੀਆ ਦਾਅ ਮਾਰ ਕੇ ਇਹਨਾਂ ਨੂੰ, ਰਾਮਧਨ ਨੂੰ ਨੀਚੇ ਲੈ ਲਿਆ। ਉਸ ਤੋਂ ਬਾਅਦ ਰਾਮਧਨ ਨੇ ਬੜੀ ਤਾਕਤ, ਬੜਾ ਜ਼ੋਰ ਔਰ ਬੜੀ ਵਾਹ ਲਾਈ, ਪਰ ਉਹ ਆਪਣੇ ਆਪ ਨੂੰ ਬਚਾ ਨਹੀਂ ਸਕੇ। ਪਰ ਮੈਂ ਇਹੀ ਉਹਦੀ ਬਹਾਦਰੀ ਸਮਝਦਾ ਕਿ ਜਿੰਨਾ ਕਸੂਤਾ ਉੱਤੇ ਦਾਅ ਲੱਗ ਗਿਆ ਸੀ, ਉਸ ਦਾਅ ਤੋਂ ਬਚਣ ਲਈ ਉਹਨੇ ਬੜੀ ਜਾਨ ਲੜਾਈ। ਮੁੰਡੇ 'ਚ ਜਾਨ ਬਈ ਅੰਨੀ ਹੈ, ਅੱਤ ਦੀ ਹੈ, ਵਾਧੂ ਜਾਨ ਹੈ। ਸੋ ਇਹ ਦਾਅ ਦੇ ਵਿੱਚ ਇਹ ਕੜਿੱਕੀ ਵੀ ਇਹੋ ਜਿਹੀ ਫਸ ਗਈ ਸੀ, ਜਿਵੇਂ ਕਹਿੰਦੇ ਨੇ ਕਿ ਚਾਬੀ ਲੱਗ ਗਈ ਜਿੰਦੇ ਨੂੰ ਅਤੇ ਚਾਬੀ ਜਿਹੜੀ ਆ ਉਹ ਮਾਂ ਲੈ ਗਈ ਆ, ਔਰ ਮਾਂ ਚਲੀ ਗਈ ਆ ਲਾਹੌਰ, ਨਾ ਉਹ ਲਾਹੌਰ ਤੋਂ ਵਾਪਸ ਆਉਣੀ ਆ, ਨਾ ਇਹ ਤਾਲਾ ਖੁੱਲ੍ਹਣਾ। ਸੋ jonty gujjar ਨੇ ਇਹੋ ਜਿਹਾ ਤਾਲਾ ਮਾਰਿਆ ਕਿ ਉਹ ਖੁੱਲ੍ਹਣ ਵਾਲਾ ਤਾਂ ਕੋਈ ਹਿਸਾਬ ਨਹੀਂ ਸੀ। ਪਰ ਰਾਮਧਨ ਨੇ ਕੋਸ਼ਿਸ਼ ਬਹੁਤ ਕਰੀ, ਅਖੀਰ ਦੇ ਵਿੱਚ ਉਹ ਦੋਨੇ ਕੰਧੇ ਲੱਗ ਗਏ ਉਹਨਾਂ ਦੇ ਔਰ ਉਹ ਕੁਸ਼ਤੀ ਹਾਰ ਗਏ। ਕੁਸ਼ਤੀ ਹਾਰ ਗਏ ਤਾਂ ਵੀ ਕੋਈ ਨਹੀਂ, ਦਰਸ਼ਕਾਂ ਦਾ ਦਿਲ ਜਿੱਤ ਗਏ। ਕੁਸ਼ਤੀ ਵਧੀਆ ਹੋਈ ਸੀ jonty gujjar ਦੀ ਅਤੇ ਰਾਮਧਨ ਦੀ, ਦਰਸ਼ਕਾਂ ਨੂੰ ਪੂਰਾ ਆਨੰਦ ਆਇਆ। ਸੋ ਕੁਸ਼ਤੀ ਦਾ ਦੋਨਾਂ ਨੂੰ ਬਰਾਬਰੀ ਦੇ ਹੱਕਦਾਰ ਸੀਗੇ, ਪਰ jonty gujjar ਥੋੜ੍ਹਾ ਜਿਹਾ ਹੈਵੀ ਸੀਗਾ, ਹੈਵੀ ਹੋ ਹੀ ਜਾਂਦਾ, 19 ਤੋਂ 20 ਸੀਗਾ। ਉਹ ਵਧੀਆ ਮੱਲ ਹੈ, ਆਉਣ ਵਾਲਾ ਓਲੰਪਿਕ ਖੇਡੂਗਾ ਇਹ। ਮੇਰੇ ਇੱਕ ਵੀਰ ਦਾ ਕਮੈਂਟ ਆਇਆ, ਇਹਦੇ ਵਿੱਚ ਵੀ ਹੈ, ਸਤੀਸ਼ ਗੁੱਜਰ ਜੀ ਦਾ। ਉਹਨਾਂ ਨੇ ਲਿਖਿਆ, ਆਜ ਕੇ ਟਾਈਮ ਜੌਂਟੀ ਬਹੁਤ ਵਧੀਆ ਮੱਲ ਹੈ, ਬਹੁਤ ਵਧੀਆ ਕੁਸ਼ਤੀ ਕਰਤਾ, ਜੌਂਟੀ ਤੋਂ ਨੈਕਸਟ ਓਲੰਪਿਕ ਮੇਂ ਜਾਣੇ ਵਾਲਾ ਖਿਲਾੜੀ ਹੈ। ਇਹ ਗੱਲ ਬਿਲਕੁਲ ਸੱਚੀ ਜੇ, ਧਿਆਨ ਰੱਖਿਓ। ਉਹਦੀ ਏਜ ਦੇ ਮੁਤਾਬਿਕ ਔਰ ਬਹੁਤ ਆਪਣੇ ਸਰੀਰ ਨੂੰ ਉਹਨੇ ਸਾਂਭਿਆ ਹੋਇਆ, ਵਜ਼ਨ ਉਹਨੇ ਸੈੱਟ ਰੱਖਿਆ ਹੋਇਆ ਔਰ ਜਿਸ ਹਿਸਾਬ ਨਾਲ ਕੁਸ਼ਤੀ ਲੜਦਾ, ਓਲੰਪਿਕ ਕੋਈ ਵੱਡੀ ਨਹੀਂ। ਜੇ ਓਲੰਪਿਕ ਵਿੱਚ ਗਿਆ ਤਾਂ ਝੰਡਾ ਗੱਡ ਕੇ ਆਊਗਾ ਭਾਰਤ ਦਾ ਔਰ ਉਹ ਓਲੰਪਿਕ ਦਾ ਗੋਲਡ ਮੈਡਲ ਵੀ ਜਿੱਤ ਕੇ ਆਊਗਾ। ਸੋ ਇਹਦੇ ਨਾਲ ਹੀ ਦੋਸਤੋ ਆਪਾਂ ਇੱਥੇ ਜਿਹੜੀ ਫਾਈਨਲ ਝੰਡੀ ਦੀ ਕੁਸ਼ਤੀ ਸੀਗੀ, ਹੁਣ ਉਹਦਾ ਜ਼ਿਕਰ ਕਰੀਏ। ਇਹ ਜਿਹੜੀ ਦੂਸਰੀ ਸਕਰੀਨ 'ਤੇ ਤੁਸੀਂ ਦੇਖ ਰਹੇ ਹੋ, ਇਹ ਮੇਰੇ ਦੋਨੇ ਹੀ ਪਸੰਦੀਦਾ ਨੇ, ਉਹ ਵੀ ਮੇਰੇ ਪਸੰਦੀਦਾ ਨੇ, ਇਹ ਮੇਰੇ ਦੋਨੇ ਹੀ ਫੇਵਰੇਟ ਨੇ। balu bodke ਮੇਰਾ ਯਾਰ ਮੇਰੀ ਜਾਨ ਹੈ ਔਰ ਜਿਹੜਾ kalwa gujjar ਹੈ ਇਹਦਾ ਵੀ ਮੈਂ ਬਹੁਤ ਸਨਮਾਨ ਕਰਦਾ, ਕਿਉਂਕਿ ਵਧੀਆ ਮੱਲ ਔਰ ਵਧੀਆ ਕੁਸ਼ਤੀਆਂ, ਸਾਫ਼ ਸੁਥਰੀਆਂ ਕੁਸ਼ਤੀਆਂ ਲੜਨ ਵਾਲੇ ਦੇ ਆਪਾਂ ਹਮੇਸ਼ਾ ਹੀ ਯਾਰ ਕਰਜ਼ਦਾਰ ਆ ਇੱਕ ਤਰ੍ਹਾਂ ਦੇ, ਹੈ ਨਾ। ਇਹਨਾਂ ਨੇ ਵਿਚਾਰਿਆਂ ਨੇ ਕਿੰਨੀਆਂ ਮਿਹਨਤਾਂ ਔਰ ਕਿੰਨੀਆਂ ਕਿੰਨੀਆਂ ਕੁ ਆਪਣਾ ਟਾਈਮ ਖਰਾਬ ਕੀਤਾ ਔਰ ਕਿੰਨੀਆਂ ਕੁ ਯਾਤਨਾਵਾਂ ਝੱਲ ਕੇ ਇੱਥੋਂ ਤੱਕ ਪਹੁੰਚੇ ਨੇ। ਸੋ kalwa gujjar ਤੇ balu bodke ਦੇ ਵਿੱਚ ਕੁਸ਼ਤੀ ਹੋ ਗਈ ਸਟਾਰਟ। ਮਹਾਰਾਸ਼ਟਰ ਦਾ ਚੈਂਪੀਅਨ ਖਿਡਾਰੀ, ਮਹਾਰਾਸ਼ਟਰ ਦਾ ਚੈਂਪੀਅਨ ਪਲੇਅਰ, ਮਹਾਰਾਸ਼ਟਰ ਦਾ ਚੈਂਪੀਅਨ ਪਹਿਲਵਾਨ balu bodke ਅੱਜ ਦੇ ਸਮੇਂ ਦੇ ਵਿੱਚ ਯੁਵਾਵਾਂ ਦੇ ਵਿੱਚ ਦਿਲਾਂ ਦੇ ਵਿੱਚ ਛਾ ਗਿਆ ਉਹ। ਸੋ ਯੁਵਾ ਉਹਨੂੰ, ਯੰਗ ਏਜ ਦੇ ਜਿੰਨੇ ਮੁੰਡੇ ਉਹਨੂੰ ਬਹੁਤ ਹੀ ਪਸੰਦ ਕਰਦੇ ਨੇ। ਉਹਦਾ ਕੁਸ਼ਤੀ ਲੜਨ ਦਾ ਢੰਗ ਹੀ ਦੇਖੋ ਤੁਸੀਂ ਅਲੱਗ ਹੈ, ਵੱਖਰਾ ਹੈ। ਪਰ ਇਹ ਜਿਹੜਾ kalwa gujjar ਹੈ ਬਹੁਤ ਸ਼ਾਂਤ ਸੁਭਾਅ ਨਾਲ ਲੜਦਾ, ਵਧੀਆ ਮੱਲ ਹੈ, ਬਹੁਤ ਵਧੀਆ। ਇੱਥੇ ਹਾਈਟ ਵਾਈਟ ਦਾ ਵੀ ਬਹੁਤ ਯਾਰ ਮੈਟਰ ਕਰ ਗਈ, ਕਿੱਥੇ 5 ਫੁੱਟ ਅਤੇ ਕਿੱਥੇ 6 ਫੁੱਟ।
ਪਰ ਕਲਵੇ ਨੂੰ ਪਤਾ ਸੀ ਇਹਨੇ ਪੈਣਾ ਮੈਨੂੰ ਟੁੱਟ ਕੇ, ਜਿਵੇਂ ਨਿਉਲਾ ਸੱਪ ਨੂੰ ਪੈਂਦਾ ਹੈ, ਘੋੜੇ ਦੇ ਪਿੱਛੋਂ ਲੰਘੀਏ, ਕੋਈ ਪਤਾ ਨਹੀਂ ਕਦੋਂ ਦਲਤਾ ਵੱਜ ਜਾਣਾ। ਸੋ ਉਹਨੂੰ ਪਤਾ ਸੀ ਇਹਦਾ ਪੂਰਾ ਹੋਵੇ, ਇਹਦਾ ਰਿਹਾ ਵੀ ਇਹਨੇ ਪੈਣਾ ਤੇ ਮੈਨੂੰ ਟੁੱਟ ਕੇ ਹੀ ਜਦੋਂ ਵੀ ਪਿਆ, ਪਰ ਦੇਖੋ ਕੀ ਬਣਦਾ। ਪਰ ਉਹ ਯਾਰ ਕਲਵਾ ਗੁੱਜਰ ਪੂਰਾ ਆਪਣੀ ਉਹਨੇ ਵੀ ਅੱਖ ਬਾਜ ਵਾਲੀ ਰੱਖੀ ਹੋਈ ਸੀ ਇਹਦੇ ਤੇ ਵੀ ਕਿੱਥੋਂ ਕੀ ਕਰਦਾ। ਹੱਥ ਜੋੜੀ ਹੋਈ, ਦਾਅ ਪੇਚ ਲੱਗੇ, ਇੱਕ ਦੂਜੇ ਦੇ ਗਿੱਚੀਆਂ ਨੂੰ ਹੱਥ ਪਏ ਤੇ ਮੋਢਿਆਂ ਗੋਡਿਆਂ ਦੇ ਨਾਲ ਜਦੋਂ ਜ਼ੋਰ ਅਜ਼ਮਾਇਸ਼ੀ ਹੋਣ ਲੱਗੀ ਤਾਂ ਭਾਈ ਇੱਕਦਮ ਇਹ ਕੁਸ਼ਤੀ ਤੇ ਇੰਨੀ ਉਮੀਦ ਨਹੀਂ ਸੀ ਕਿ ਐਡੀ ਛੇਤੀ ਖਤਮ ਹੋ ਜੂਗੀ ਇਹ ਕੁਸ਼ਤੀ। ਮੈਨੂੰ ਲੱਗਦਾ ਕਿ 2-2.5 ਮਿੰਟ ਚੱਲੀ ਹੋਊਗੀ, ਵੱਧ ਤੋਂ ਵੱਧ 2-3 ਮਿੰਟ ਦੇ ਵਿੱਚ ਵਿੱਚ ਹੀ ਹੋਗੀ। ਇੰਨੀ ਛੇਤੀ ਕੁਸ਼ਤੀ ਦਾ ਫੈਸਲਾ ਨਹੀਂ ਹੁੰਦਾ। ਬਾਲੂ ਬੋੜਕੇ ਬਹੁਤ ਹੈਰਾਨ ਔਰ ਪਰੇਸ਼ਾਨ ਕਰਦਾ, ਕੁਸ਼ਤੀ ਨੂੰ ਲੰਬਾ ਖਿੱਚ ਕੇ ਲੈ ਜਾਂਦਾ। ਸੋ ਦੋਸਤੋ, ਜਿਵੇਂ ਹੀ ਕਲਵਾ ਗੁੱਜਰ ਤੇ ਇਹ ਬਾਲੂ ਬੋੜਕੇ ਦੀ ਕੁਸ਼ਤੀ ਆਈ, ਜਬ ਪੁੱਛੋ ਕੁਛ ਨਾ, ਜਵਾਕਾਂ ਨੇ, ਬੱਚਿਆਂ ਨੇ, ਨੌਜਵਾਨਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ, ਕਿਉਂਕਿ ਕਲਵੇ ਗੁੱਜਰ ਨੂੰ ਵੀ ਬਹੁਤ ਲਾਈਕ ਕਰਦੇ ਨੇ ਔਰ ਖਾਸ ਕਰਕੇ ਬਾਲੂ ਬੋੜਕੇ ਦੇ ਜਿਹੜੇ ਐਕਸ਼ਨ ਨੇ, ਉਹਦਾ ਜਿਹੜਾ ਲੜਨ ਦਾ ਅੰਦਾਜ਼ ਆ, ਉਹਨੂੰ ਲੋਕ ਬਹੁਤ ਪਸੰਦ ਕਰਦੇ ਨੇ। ਤਾਂ ਲੋਕਾਂ ਨੇ ਚੀਕ ਚਿਹਾੜਾ ਪਾਉਣਾ ਸ਼ੁਰੂ ਕਰਤਾ, ਕੁਸ਼ਤੀ ਆਰੰਭ ਹੋ ਗਈ, ਪਰ ਕੁਸ਼ਤੀ ਜ਼ਿਆਦਾ ਚਿਰ ਨਹੀਂ ਚੱਲੀ, ਇਹ ਥੋੜ੍ਹਾ ਜਿਹਾ ਅਫਸੋਸ ਰਹਿ ਗਿਆ। ਪਰ ਇਹ ਰਿਜ਼ਲਟ ਛੇਤੀ ਨਿਕਲ ਗਿਆ, ਇਹ ਵੀ ਵਧੀਆ ਹੋਇਆ, 2-2.5 ਮਿੰਟ ਹੀ ਲੱਗੇ ਜ਼ਿਆਦਾ ਤੋਂ ਜ਼ਿਆਦਾ। ਸੋ ਜਦੋਂ ਹੀ ਇਹ ਇੱਕਦਮ ਟੁੱਟ ਕੇ ਪੈਂਦਾ ਹੈ ਆਪਣਾ ਕਲਵੇ ਗੁੱਜਰ ਨੂੰ, ਕਲਵੇ ਗੁੱਜਰ ਦੀ ਲੱਤ ਵਿੱਚ ਲੱਤ ਫਸਾ ਕੇ ਉਹਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕਰਦਾ, ਪਰ ਕਲਵਾ ਗੁੱਜਰ ਨੇ ਵੀਰ ਹਨੂਮਾਨ ਵਾਂਗੂ ਗਡਾ ਲਿਆ ਸੀ ਪੂਰਾ ਆਪਣਾ ਗੋਡਾ, ਹਿੱਲਣ ਨਹੀਂ ਦਿੱਤਾ। ਤੋ ਉਸ ਦਾ ਦਾ ਜਦੋਂ ਕੱਟ ਕੇ ਉਹਨੇ ਪਲਟ ਕੇ ਮਾਰਿਆ ਤਾਂ ਬਾਲੂ ਬੋੜਕੇ ਇੱਕਦਮ ਸਿੱਧਮ ਸਿੱਧਾ ਚਿੱਤ ਹੀ ਹੋ ਗਿਆ, ਕਲੀਨ ਬੋਲਡ ਹੋ ਗਿਆ। ਸੋ ਗੁੱਲੀਆਂ ਵਿਖਰ ਗਈਆਂ, ਡੰਡੇ ਡਿੱਗ ਗਏ ਤਿੰਨੇ, ਕੋਈ ਉਹਦੇ ਕੋਲ ਚਾਂਸ ਨਹੀਂ ਸੀ। ਪਰ ਬਾਲੂ ਬੋੜਕੇ ਦੀ ਆਦਤ ਹੈ ਹੱਥ ਖੜ੍ਹਾ ਕਰਨ ਦੀ, ਇੱਦਾਂ ਵੀ ਕੁਸ਼ਤੀ ਨਹੀਂ ਹੋਈ। ਉਹ ਹਰ ਵਾਰੀ ਜਦੋਂ ਵੀ ਹਾਰਦਾ ਤਾਂ ਇੱਕ ਇੰਨਾ ਕੁ ਕੋਸ਼ਿਸ਼ ਕਰਦਾ ਕਿ ਉਹਨੂੰ ਥੋੜ੍ਹੇ ਮਨ ਦੇ ਵਿੱਚ ਉਹਦੇ ਸ਼ੰਕਾ ਜਿਹਾ ਰਹਿ ਜਾਂਦਾ। ਪਰ ਇਸ ਵਾਰ ਰੈਫਰੀਆਂ ਨੇ ਉਹਦੀ ਬਿਲਕੁਲ ਹੀ ਨਹੀਂ ਸੁਣੀ, ਉਹਦੀ ਗੱਲਬਾਤ ਸੁਣੀ ਨਹੀਂ, ਕਿਉਂਕਿ ਕੁਸ਼ਤੀ ਜਿਹੜੀ ਸੀ ਕਲੀਨ ਸੀ, ਇਸ ਕਰਕੇ ਉੱਤੇ ਧਿਆਨ ਨਹੀਂ ਗਿਆ ਦਿੱਤਾ ਆਪਣਾ ਰੈਫਰੀਆਂ ਨੇ। ਸੋ ਕਲਵਾ ਗੁੱਜਰ ਝੰਡੀ ਦੀ ਕੁਸ਼ਤੀ ਮਾਰ ਗਿਆ ਬਈ ਭਰਾਵੋ। ਊਨੇ 'ਚ ਕੁਸ਼ਤੀ ਹੋਈ ਸੀ ਇਹ ਹਿਮਾਚਲ ਦੇ ਵਿੱਚ। ਹਿਮਾਚਲ ਵਿੱਚ ਅੱਜ ਕੱਲ੍ਹ ਸ਼ਾਨਦਾਰ ਕੁਸ਼ਤੀਆਂ ਹੋ ਰਹੀਆਂ ਨੇ। ਕਲਵਾ ਗੁੱਜਰ ਨੇ ਝੰਡੀ ਦੀ ਕੁਸ਼ਤੀ ਮਾਰਤੀ ਔਰ ਗਦਾ ਮਿਲ ਗਈ ਔਰ ਨਾਲ ਜਿਹੜਾ 2-2.5 ਲੱਖ ਮਿਲਣਾ ਸੀ ਉਹ ਤਾਂ ਮਿਲਣਾ ਹੀ ਸੀ, ਔਰ ਦਰਸ਼ਕਾਂ ਦਾ ਪਿਆਰ ਮਿਲ ਗਿਆ ਢੇਰ ਸਾਰਾ, ਔਰ ਬਾਕੀ 5-10 ਹਜ਼ਾਰ ਰੁਪਈਆ ਉੱਤੋਂ ਵੀ ਤੇਰੇ ਮੇਰੇ ਵਰਗਿਆਂ ਤੋਂ ਸਲਵਾਰ ਨੇ, ਜਿਵੇਂ ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ, ਉਹ ਵੀ ਹੋ ਗਿਆ। ਸੋ ਬਾਲੂ ਬੋੜਕੇ ਨੂੰ ਵੀ ਮਿਲਿਆ ਇਨਾਮ। ਵਧੀਆ ਕੁਸ਼ਤੀ ਲੜਦਾ, ਕੋਈ ਗੱਲ ਨਹੀਂ, ਹਾਰ ਜਿੱਤ ਨਾਲ ਬੋੜਕੇ ਸਾਹਿਬ, बालू बोड़के हार से घबराना नहीं और बिल्कुल पछताना नहीं, इसी तरह शेरों की तरह लड़ते रहो। वक्त आपका ही है, आप युवा लोगों का है, कभी हार गए कभी जीत गए, ये तो एक कुश्ती की परंपरा है। ਸੋ ਦੋਸਤੋ, ਕੁਸ਼ਤੀ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਬੱਲੇ ਬੱਲੇ ਵਲੋਗ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।